ਡੋਜ਼ਰ ਸਾਈ ਦੇ ਚੋਣਾਂ ਨੂੰ ਲੈ ਕੇ ਕਾਂਗਰਸ ਪਾਰਟੀ ਵੱਲੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਜਾ ਰਹੀਆਂ ਹਨ ਤਾਂ ਜੋ ਵੱਡੀ ਜਿੱਤ ਹਾਸਲ ਕੀਤੀ ਜਾ ਸਕੇ ਜਿਸ ਨੂੰ ਲੈ ਕੇ ਤੂਰੀ ਵਿੱਚ ਕਾਂਗਰਸ ਪਾਰਟੀ ਵੱਲੋਂ ਜ਼ਿਲ੍ਹਾ ਸੰਗਰੂਰ ਦੇ ਲਗਾਏਗੇ ਰਿਜ਼ਰਵ ਜਗਦੀਸ਼ ਚੰਦਰ ਅਤੇ ਸ਼ੁਰਿੰਦਰ ਪਾਲ ਸਿੱਬਿਆ ਦੀ ਅਗਵਾਈ ਹੇਠ ਇੱਕ ਵੱਡੀ ਮੀਟਿੰਗ ਕੀਤੀ ਗਈ ਜਿਸ ਵਿੱਚ ਤੂਰੀ ਸ਼ਹਿਰ ਦੇ ਵੱਖ-ਵੱਖ ਪਿੰਡਾਂ ਦੇ ਕਾਂਗਰਸੀ ਵਰਕਰ ਸ਼ਾਮਲ ਹੋਏ ਅਤੇ ਵਰਕਰਾਂ ਤੋਂ ਜ਼ਿਲ੍ਹਾ ਸੰਗਰੂਰ ਦੇ ਜ਼ਿਲ੍ਹਾ ਪ੍ਰਧਾਨ ਲਗਾਉਣ ਬਾਰੇ ਵਰਕਰਾਂ ਤੋਂ رائے ਵੀ ਲਈ ਗਈ ਜੀ ਇੱਕ ਆਗਰ ਦੇ ਜਿਹੜੇ ਸਾਰੇ ਆਹੂ ਹੈ ਜਿਹੜੇ ਜਿਹੜੇ ਕਾਂਗਰਸ ਪਾਰਟੀ ਸਾਡੀ ਚਲਾ ਰਹੀ ਹੈ ਜੀ ਤੇ ਉਹ ਆਪਣਾ ਪਿੰਡ ਦੇ ਲੈਵਲ ਤੇ ਹੋਣ ਤੇ ਡਿਸਟ੍ਰਿਕਟ ਲੈਵਲ ਤੇ ਹੋਣ ਤੇ ਬਲੋਕ ਸਾਰੇ ਕਾਂਗਰਸ ਦੇ ਸਟੇਕ ਹোলਡਰਸ ਹੈ ਜੀ ਉਹਨਾਂ ਦਾ رائے ਕਰਕੇ ਚਰਚਾ ਕਰਕੇ ਫਿਰ ਪਾਰਟੀ ਹਾਈ ਕਮਾਂਡ ਨੂੰ ਭੇਜੋਗੇ ਕਿ 3 ਬੰਦਿਆਂ ਦਾ ਨਾਮ ਭੇਜਾਂਗੇ ਉਹਦੇ ਤਜਰਬਾ ਵੀ ਦੇਖਿਆ ਜਾਊਗਾ ਜਜ਼ਬਾਤ ਵੀ ਦੇਖੇ ਜਾਣਗੇ ਉਹਦੀ ਕਾਬਲੀਅਤ ਵੀ ਦੇਖੀ ਜਾਏਗੀ ਸਾਰਾ ਕੁਝ ਦੇਖਿਆ ਜਾਊਗਾ ਉਹਦਾ ਕਰੀਅਰ ਰਿਪੋਰਟ ਵੀ ਦੇਖਿਆ ਜਾਏਗਾ ਇਹ ਸਾਰੇ ਕਾਲਮਸ ਫਾਰਮ ਦੇ ਅੰਦਰ ਹੈ ਇਹ ਫਾਰਮ ਆਖੀਏ ਤੁਸ ਸਿਲੈਕਟ ਕਰਕੇ رائے ਕਰਕੇ ਉਹ رائے ਐ ਜਿਹੜੀ ਜਰਾਉਜੀ ਦੇ ਉਹ ਭੇਜਾਂਗੇ ਉਦੋਂ ਫਿਰ ਪਾਰਟੀ ਨੇ ਫੈਸਲਾ ਕਰਨਾ ਹੈ ਇਹ ਹੋ ਜਾ ਕੋਈ ਇੰਡੀਵਿਜੂਅਲ ਫੈਸਲਾ ਨਹੀਂ ਸੀਗਾ ਇਹ ਸੰਗਠਨ ਦੀ ਉੱਤੇ ਵੱਲ ਧਿਆਨ ਕੱਢਣਾ ਹੈ ਤਾਂ ਕਿ ਉਹ کافی ਕਾਫੀ ਜਦੋਂ ਸਰਕਾਰਾਂ ਹੁੰਦੀਆਂ ਓਦੋਂ ਸੰਗਠਨ ਥੋੜਾ ਜਿਹਾ ਕਮਜ਼ੋਰ ਹੋ ਜਾਂਦਾ ਹੈ ਜਦੋਂ ਸਰਕਾਰਾਂ ਨਹੀਂ ਹੁੰਦੀ ਫਿਰ ਪਾਰਟੀਆਂ ਸਰਗਰਮ ਕਰਨੇ ਜ਼ਿਆਦਾ ਤੰਦ ਦਿੱਤੀ ਹੈ ਤਾਊਦੀ ਨੇ ਇਹ ਫੈਸਲਾ ਕਰ ਲਿਆ ਦੀ ਸਰਕਾਰ ਤਾਂ ਜਦੋਂ ਬਣੂਗੀ ਉਦੋਂ ਬੜੂਗੀ ਲੇਕਿਨ ਪਹਿਲਾਂ ਕਾ ਸੰਗਠਨ ਨੂੰ ਤਾਕਤ ਦੇਣਗੇ ਫਿਰ ਹੀ ਸਰਕਾਰ ਬਣੂਗੀ ਸਰਕਾਰਾਂ ਆਰਗੇਨਾਈਜ਼ਿੰਗ ਦੇ ਥਰੂ ਬਣਦੀਆਂ ਐ ਲੈ ਕੇ ਆਰਗੇਨਾਈਜ਼ਨ ਸਰਕਾਰ ਦੇ ਥਰੂ ਬਣਦਾ ਹੈ ਜੀ ਜੀ ਆ ਕਾਫੀ ਕੋਈ ਇਕਤਾ ਨਹੀਂ ਲੰਬੇ ਡੌਰ ਦਾ ਪੀਰੀਅਡ ਆਫ ਟਾਈਮ 30 35 ਬਰੇ ਹੋ ਗਏ ਲੋਕਾਂ ਦੀ ਸੋਚ ਵੀ ਬਦਲ ਗਈ ਨਵੀਂ ਪੀੜ੍ਹੀ ਵੀ ਆ ਗਈ ਹੈ ਉਹਦੇ ਸਾਹਮਣੇ ਫੈਸਲੇ ਕਰਨ ਦੇ ਸਰ ਦੇਖਿਏ ਜੇ ਮੈਂ ਤਾਂ ਅਨਰੋਡ ਫਰਮ ਪੰਜਾਬ ਜੀ ਮੇਰਾ ਗੁਵਰਡੀ ਸ਼ੁਭੇ ਬਿਲਕੁਲ ਰਾਜਸਥਾਨ ਜੀ ਇਹ ਜਿੰਨਾ 1600 कुछ भी नहीं है अगर डिस्ट्रिक्ट एडमिशन की रिपोर्ट से कोई गुजाविया देखो है कि डिपार्टमेंट दी था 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 मीडिया की खबर भी आ रही है जो एक्सपर्ट्स है जो एग्रीकल्चर के है जिनी सोइंग हुई थ जिनी सोइंग हुई है अगर वो रेंडमली असैसमेंट करिए तो करीब करीब दस तो बारह हज़ार करोड़ का नुकसान है सोलह सौ तो कुछ भी नहीं है कि स्टेट गौरमेंट ने आपके पलों तो कोई पता कैबिनेट की मीटिंग हुई थी मैं जान पढ़िया कह चौबीस हजार पर कड़ देंगे वो पैसा ਕੇਂਦਰ ਸਰਕਾਰ ਦਾ ਕਲਾਈਮੇਟ ਜਿਹੜਾ ਨੇਚਰਲ ਡਿਜਾਸਟਰ ਮੈਨੇਜਮੈਂਟ ਦਾ ਪੈਸਾ ਕਿਹੜਾ ਸਰਕਾਰ ਦਾ ਪੈਸਾ ਨਹੀਂ ਹੈ ਜੀ ਆਸਰਕਾਰ ਨੂੰ ਪਹਿਲੇ ਤੌਰ ਦੇਖ ਕੇ ਸਾਦੀ ਬਦਲ ਕਰਨੀ ਚਾਹੀਦੀ ਹੈ ਰਾਹੁਲ ਗਾਂਧੀ ਜੀ ਜਿਹੜੇ ਕੀਤਾ ਉਹਨੇ ਹਾਂ ਕੀਤਾ ਉੱਥੇ ਉਹ ਸਟੈਂਡ ਨਹੀਂ ਲੈਂਦਾ ਜੀ ਉਹ ਆਵਾਜ਼ ਚੱਕੀ ਨਹੀਂ ਦੇ ਬੰਦਾ ਉਹ ਜਰਾਸਵਰ ਕਿ ਇਹ ਇਹ ਰਾਹੁਲ ਗਾਂਧੀ ਦੇ ਬਿਲਕੁਲ ਸਟੈਂਡ ਕੀਤਾ ਰਾਹੁਲ ਖਾਨ ਹੀ ਜਾਇਆ ਨਹੀਂ ਨਹੀਂ ਉਹਦਾ ਆ ਨੰਦਰੀ ਆਈ ਜੀ ਨੰਦਰੀ ਹੋਈ ਸਰ ਮੰਤਰੀ ਹਵਾਈ ਸਰਕੇ ਸਰਵੇ ਕਰਕੇ ਚਲਾ ਗਿਆ ਕਹਿੰਦਾ ਹਵਾਈ ਸਰਕੇ ਕਹਿੰਦਾ ਸਰਵੇ ਹੁੰਦੇ ਆ ਜਿੰਨੇ ਤੇ ਲੋਕਾਂ ਜੀ ਜਾ ਕੇ ਨਾਲ ਗੱਲ ਕਰਦੇ ਕਾਂਗਰਸ ਪਾਰਟੀ ਕਿਹੜੇ ਮੁੱਦਿਆਂ ਨੂੰ ਲੈ ਕੇ 2024 ਦੀਆਂ ਚੋਣਾਂ ਦੀ ਤਿਆਰੀ ਕਰ ਰਹੀ ਹੈ ਦੇ ਮੈਂ ਤਾਂ ਸਿਰਫ ਸਿੱਟਣ ਦੀ ਗੱਲ ਕਰਦਾ ਜਿਹੜੇ ਸਰਕਾਰ ਦੇ ਫੇਲੀਓਵਰ ਹੈ ਕਿ ਬੇਰੋਜ਼ਗਾਰ ਦੀ ਗੱਲ ਹੋਵੇ ਕਿ ਖਾਣਾ ਦੀ ਗੱਲ ਹੋਵੇ ਚਾਹੇ ਯੂਨੀਵਰਸਿਟੀ ਦੀ ਗੱਲ ਹੋਵੇ ਮੈਨੂੰ ਲੱਗਦਾ ਨਹੀਂ ਇਹ ਸਰਕਾਰ ਹੈ ਜਿਹੜਾ ਕੋਈ ਵੀ ਫਰਕ ਰਾਜੀ ਹੋਵੇ ਅੱਜ ਰੋਜ਼ ਕਦੇ ਕਦੇ ਕਰਮਚਾਰੀ ਸਟ੍ਰਾਈਕ ਕਰ ਰਹੇ ਆ ਕਦੇ ਇੱਕ ਬਟਵਾਰੀ ਸਟ੍ਰਾਈਕ ਕਰ ਰਹੇ ਆ ਕਦੇ ਡਾਕਟਰ ਸਟ੍ਰਾਈਕ ਕਰ ਰਹੇ ਆ ਕਦੇ ਨੌਜਵਾਨ ਸਟ੍ਰਾਈਕ ਕਰ ਰਹੇ ਮੈਨੂੰ ਲੱਗਦਾ ਨਹੀਂ ਕੋਈ ਐਹੋ ਜਿਹਾ ਤਪਕਾ ਉਹ ਜਿਹੜੇ ਸਰਕਾਰ ਦੇ ਖਿਲਾਫ ਕੋ ਬੋਲਿਆ ਨਾ ਹੋਵੇ ਇਹ ਮੁੱਖ ਮੰਤਰੀ ਦਾ ਇਲਾਕਾ ਜਿੱਥੇ ਮੁੱਖ ਮੰਤਰੀ ਜਿੱਥੇ ਆਏ ਮਿਲੇ ਹੋਵੇ ਔਰ ਇਹ ਤੁਰੀ ਦਾ ਹਾਲ ਜਾ ਕੇ ਉਹਨਾਂ ਦਾ ਹਾਲ ਦੇਖੋ ਜਾ ਕੇ ਉਹਨਾਂ ਦਾ ਸਟੇਟ ਦਾ ਜਾ ਕੇ ਰੂਤਕ ਦੇ ਕੋਲ ਭੁਪਿੰਦਰ ਸਿੰਘ ਗੋੜਾ ਚੀਫ ਮਿਨਿਸਟਰੀ ਅਸ ਜodhpur ਜਾ ਕੇ ਦੇਖੋ ਜਾ ਕੇ ਇਹ ਸੀਐਮ ਦਾ ਹਲਕਾ ਪੂਰੇ ਹਾਲ ਇਸ ਬੁਦੀ ਇੱਥੇ ਤਾਂ ਕੋਈ ਗੱਲ ਨਹੀਂ ਤੁਹਾਨੂੰ ਮੁਰਨ ਵਾਸਤੇ ਹੋਣੀ ਨਹੀਂ ਚਾਹੀਦੀ ਸੀ ਥੈਂਕ ਯੂ ਜੇ ਤਾਂ ਆਪ ਮੰਥਨ ਕਰ ਲੋ ਥੈਂਕ ਯੂ ਕਰ ਬਸ ਸਾਡਾ ਕਿ ਰੋਹਰ ગાંધી ਜੀ ਦਾ ਬਾਤ ਪਟਿਆ ਅਰਿਆਸ ਹੈ ਕਿ ਪਾਰਟੀ ਜੇਕਰ ਅਸੀਂ ਦੁਬਾਰਾ ਆਪਣੇ ਪੈਰਾਂ ਦੇ ਉੱਪਰ ਖੜਾ ਕਰਨਾ ਚਾਹੁੰਦੇ ਹਾਂ ਅਸੀਂ ਇਹ ਚਾਹੁੰਦੇ ਹਾਂ ਕਿ ਜੋ ਪੰਜਾਬ ਦੇ ਵਿੱਚ ਉਹ ਨਾ ਹੋਵੇ ਜੋ ਹਰਿਆਣਾ ਦੇ ਵਿੱਚ ਲੋਕਾਂ ਦਾ ਉਹ ਪੂਰਾ ਇਸ ਹਾਲਾਤ ਚ ਬਾਤ ਕਿ ਕਾਂਗਰਸ ਦੀ ਸਰਕਾਰ ਅਸੀਂ ਹਰਿਆਣਾ ਚ ਲੇਕਿਨ ਉੱਥੇ ਸਾਡਾ ਜਿਤਪੰਦ ਦੀ ਤੰਗੜਾ ਨਾ ਹੋਣ ਕਰਕੇ ਅਸੀਂ ਤੋਂ ਜਿਤ ਕੋ ਰਹਿ ਗਏ ਹੁਣ ਇਹ ਗਲਤੀ ਅਸੀਂ ਨਹੀਂ ਕਹਦੇ ਲੋਹਰ ਕਹਿੰਦੇ ਜਿਵੇਂ ਚਾਹੁੰਦੇ ਕਿ ਪੰਜਾਬ ਦੇ ਦੇ ਹੁਣ ਜਿਹੜੇ ਫੈਸਲੇ ਆ ਜਿਤੇ ਬੰਦੀ ਦੇ ਜ਼ਿਲ੍ਹੇ ਦਾ ਪ੍ਰਧਾਨ ਬਣਾਉਣ ਦੇ ਫੈਸਲੇ ਆ ਇਹ ਜਿਹੜੇ ਪਾਰਟੀ ਵਰਕਰਾਂ ਦੀ ਕੀ ਰਾਏ ਉਸ ਤੇ ਮੁਤਾਬਕ ਹੀ ਰਹਿ ਬਣਾਈ ਜੋਗੀ ਉਹ ਜ਼ਿੰਮੇਵਾਰੀ ਉਹਨਾਂ ਨੂੰ ਸੰਭਲਿਆ ਹੈ ਅੱਜ ਪਹਿਲੀ ਵਾਰ ਹੈ ਵਰਕਰਾਂ ਨੂੰ ਇਸ ਕੰਦੇ ਵਿੱਚ ਉਤਸ਼ਾਹ ਹੋਗਾ ਕਿ ਸਾਡੀ رائے ਦੇ ਮੁਤਾਬਕ ਹਾਈ ਕਮਾਂਡ ਨੇ ਫੈਸਲੇ ਕੀਤੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਵੀ ਮਜ਼ਬੂਤ ਹੋਊਗੀ ਜਿਸ ਤਰੀਕੇ ਦੇ ਨਾਲ ਅੱਜ ਲੋਕ ਮਹਿਸੂਸ ਕਰਦੇ ਨੇ ਕਿ ਕਾਂਗਰਸ ਦੀ ਸਰਕਾਰ ਬਣੇਗੀ ਉਹ ਜੋ ਪ੍ਰ ਕਾਂਗਰਸ ਪਾਰਟੀ ਤਗੜੇ ਹੋ ਕੇ ਪਹਿਰਾ ਦੇ ਕੇ ਕਾਂਗਰਸ ਦੀ ਸਰਕਾਰ ਵੀ ਬਣਾਊਗੀ ਤੇ ਨਾਲ ਦੀ ਨਾਲ ਜੋੜੀਆਂ ਲੋਕਾਂ ਦੀਆਂ ਉਮੀਦਾਂ ਨੇ ਕਿਹੜੇ ਲੋਕ ਪੰਜਾਬ ਦੇ ਲੋਕਾਂ ਨਾਲ ਇਹ ਆਪ ਪਾਰਟੀ ਵਾਲਿਆਂ ਨੇ ਧੋਖਾ ਕੀਤਾ ਵੱਡੇ ਵੱਡੇ ਵਾਅਦੇ ਕਰਕੇ ਅੱਜ ਸਾਰਿਆਂ ਤੋਂ ਮੁੱਕਰੇ ਹੋਏ ਆਂ ਖਾਸ ਕਰਕੇ ਮੈਂ ਤਾਂ ਦਾ ਹੋਰ ਪੰਜਾਬ ਚ ਤਾਂ ਕਿਤੇ ਕਹਿਣ ਦੀ ਕੋਈ ਜੋਗ ਨਹੀਂ ਵੀਰੇ ਲੋਕ ਤਾਂ ਤੁਸਾਂ ਬਹੁਤ ਚੰਗੀ ਤਰ੍ਹਾਂ ਨਾਲ ਜਾਣਦੇ ਹੋ ਕਿ ਦਿੱਤੇ ਭਗਵੰਤ ਸਿੰਘ ਮਾਨ ਨੂੰ ਤੁਸੀਂ ਜਿਤਾ ਕੇ ਭੇਜਿਆ ਅੱਜ ਧੂੜੀ ਦਾ ਕੀ ਹਾਲ ਹੈ ਧੂੜੀ ਨਾਲ ਕੀਤੇ ਹੋਏ ਕੋਈ ਵਾਦਾ ਵੀ ਕੋਈ ਪੂਰਾ ਨਹੀਂ ਕੀਤਾ ਵਾਦਾ ਦਾ ਕੀ ਪੂਰਾ ਕਰਨਾ ਕਿ 2.5 ਸਾਲ ਬਾਅਦ ਹੀ ਭਗਵੰਤ ਸਿੰਘ ਮਾਨ ਸਾਹਿਬ ਨੂੰ ਮੌਕਾ ਮਿਲਿਆ ਕਿ ਆਪਣੇ ਹਲਕੇ ਦੇ ਵਿੱਚ ਆ ਕੇ ਇਹੋ ਜੇ ਹਾਲ ਹੈ ਕਿ ਮੈਂ ਤਾਂ ਦਾ ਕਿ ਇਹਨਾਂ ਨੇ ਉਸ ਭਗਵੰਤ ਤੇ ਮਾਨ ਸਾਹਿਬ ਨੂੰ ਪੰਜਾਬ ਦਾ ਕੋਈ ਫਿਕਰ ਨਹੀਂ ਇਹਨਾਂ ਨੇ ਤਾਂ ਸਾਰੇ ਦਾ ਸਾਰਾ ਜਿਹੜਾ ਦਿੱਲੀ ਵਾਲਿਆਂ ਦੇ ਹੱਥੋਂ ਦੇ ਵਿੱਚ ਸੌਂਪ ਦਿੱਤਾ ਹੈ ਕਿ ਉਹ ਜ਼ਿੰਮੇਵਾਰੀ ਪੰਜਾਬ ਨੂੰ ਰੁੱਟਣ ਤੇ ਪੰਜਾਬ ਦੇ ਲੋਕਾਂ ਨਾਲ ਦਿੱਲੀ ਦੇ ਲੋਕਾਂ ਨਾਲ ਕੋਈ ਹਮਦਰਦੀ ਹੋ ਜਾਂਦੀ ਹੈ ਨਾ ਕੋਈ ਪਿਆਰ ਹੋ ਜਾਂਦਾ ਉਹ ਉਹਨਾਂ ਨੇ ਉਹਨਾਂ ਨੂੰ ਸੌਂਪ ਕੇ ਮਾਨ ਸਾਹਿਬ ਲਈ ਤਾਂ ਇੰਨੇ ਬਟੀਆਂ ਕਿੰਨੇ ਦਾ ਭਾਈ ਅਸੀਂ ਤਾਂ ਲਾਉਂਦੇ ਸੀਗੇ ਜਲਦੀ ਆ ਦਰਦੇ ਸੀ ਉਸ 스테ਜਾਂ ਦੇ ਉੱਪਰ ਖਾਉਂਦੇ ਸੀਗੇ ਮਾੜਾ ਮੋਟਾ ਸਾਡਾ ਨਾਮ ਤੇ ਮੇਰੇ ਨਾਮ ਅਗਰ ਮੁੱਖ ਮੰਤਰੀ ਹੋ ਗਿਆ ਨਾਮ ਲੱਗਿਆ ਮੇਰੇ ਲਈ ਤਾਂ ਇੰਨਾ ਹੀ ਬਹੁਤ ਹੈ ਸਾਰੇ ਦਾ ਸਾਰਾ ਪੰਜਾਬ ਦਿੱਲੀ ਦੇ ਨਟੇਰੇ ਉਹ ਦਿੱਲੀ ਦੇ ਲੀਡਰਾਂ ਨੂੰ ਇਹਨਾਂ ਨੂੰ ਦਿੱਲੀ ਦੇ ਲੋਕਾਂ ਨੇ ਨਕਾਰਤਾ ਉਹਦੇ ਤੇ ਡੇਡ ਡਿਫਰੈਂਟ ਚਾਰजेस ਹੋ ਗਏ ਉਹਨਾਂ ਨੂੰ ਤੁਸੀਂ ਪੰਜਾਬ ਦੇ ਵਿੱਚ ਲੈ ਕੇ ਪੰਜਾਬ ਦੇ ਲੋਕਾਂ ਦੇ ਸਿਰਾਂ ਦੇ ਉੱਪਰ ਖਾ ਸਕਦੇ ਦੇ ਲਈ ਇਹ ਸਰਕਾਰਾਂ ਤੋਂ ਉਮੀਦ ਨਹੀਂ 2027 ਦੀਆਂ ਚੋਣਾਂ ਨੂੰ ਲੈ ਕੇ ਕਾਂਗਰਸ ਪਾਰਟੀ ਬਲੂ ਫੁੱਲ ਤੇਰੀ ਕੀਤੀ ਗਈ ਹੈ ਹਾਂਜੀ 2027 ਦੀਆਂ ਚੋਣਾਂ ਨੂੰ ਲੈ ਕੇ ਕਾਂਗਰਸ ਪਾਰਟੀ ਬਲੂ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਗਈ ਹੈ ਤਿਆਰੀ ਦਾ ਹਿੱਸਾ ਜਿਹੜਾ ਅੱਪਾ ਦੇਖ ਰਹੀ ਹੈ 2027 ਦੀ ਤਿਆਰੀ ਦਾ ਹਿੱਸਾ ਵੀ ਅੱਜ ਸਾਰੇ ਦੇ ਸਾਰੇ ਵਰਕਰਾਂ ਦਾ ਸਲਾਮ ਰੱਖਣ ਦੇ ਨਾਲ ਬਾਰੇ ਸਾਰੇ ਦੇ ਸਾਰੇ ਫੈਸਲੇ ਲਏ ਜਾਂ ਕਿ ਵਰਕਰਾਂ ਦੇ ਵਿੱਚ ਵੀ ਵਿਸ਼ਵਾਸ ਹੁੰਦਾ ਉਹਨਾਂ ਨੂੰ ਵੀ ਇਹ ਹੁੰਦਾ ਕਿ ਜਿਹੜੇ ਫੈਸਲੇ ਹਾਈ ਕਮਾਂਡ ਨੇ ਲਏ ਨੇ ਉਹ ਸਾਨੂੰ ਪੁੱਛ ਕੇ ਲੈ ਥੈਂਕ ਯੂ ਸਰ